P G I ਦੇ ਬਾਹਰ ਖੜੇ ਆ ਔਰ ਦੱਸ ਦਈਏ ਕਿ ਬਹੁਤ ਸਾਰੇ ਮਰੀਜ਼ ਜਦੋਂ ਕਿਤੇ ਵੀ ਕੋਈ ਇਲਾਜ ਨਹੀਂ ਹੁੰਦਾ ਜਾਂ ਪ੍ਰੋਪਰ ਇਲਾਜ ਨਹੀਂ ਹੁੰਦਾ ਤਾਂ ਫਿਰ ਪੀਜੀਆਈ ਵਿੱਚ ਪਹੁੰਚਦੇ ਆ। ਤਾਂ ਬਹੁਤ ਸਾਰੇ ਕੇਸ ਅਸੀਂ ਉਹ ਵੀ ਸੁਣੇ ਆ ਕਿ ਜੋ ਵੱਡੇ ਵੱਡੇ ਹਸਪੀਟਲਾਂ ਵਿੱਚੋਂ ਜਦੋਂ ਜਵਾਬ ਹੋ ਜਾਂਦਾ ਤਾਂ ਫਿਰ ਪੀਜੀਆਈ ਦਾ ਸਮਾਂ ਜਿਹੜਾ ਉਹ ਮਿਲਦਾ, ਫਿਰ ਪੀਜੀਆਈ ਆਉਣਾ ਪੈਂਦਾ। ਤਾਂ ਲਾਸਟ ਰਿਪੋਰਟ ਦੇ ਵਿੱਚ ਦੱਸ ਦਈਏ ਕਿ ਇੱਥੇ ਜੋ ਲੋਕ ਆਉਂਦੇ ਨੇ, ਇਹਨਾਂ ਵਾਸਤੇ ਇੱਥੇ ਲੰਗਰ ਜੋ ਹੈ ਉਸ ਦੀ ਬਹੁਤ ਜ਼ਿਆਦਾ ਸੁਵਿਧਾ। ਇਹ ਲੰਗਰ ਜੋ ਹੈ ਉਹ ਵੱਖ-ਵੱਖ ਸੰਸਥਾ ਲੈ ਕੇ ਆਉਂਦੀਆਂ। ਇੱਥੇ ਭਰਾ ਖੜੇ ਆ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਭਰਾ ਜੀ, ਇੱਕ ਮਿੰਟ ਦਾ ਸਮਾਂ ਦਿਓ। ਭਰਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਇਹ ਭਰਾ ਜੀ, ਕਿੱਥੋਂ ਆਏ ਲੈ ਕੇ ਲੰਗਰ?
ਸਾਡਾ ਡਿਸਟ੍ਰਿਕਟ ਨਵਾਂਸ਼ਹਿਰ ਹੈ, ਤਹਿਸੀਲ ਬਲਾਚੌਰ।
ਕਿੰਨੇ ਸਮੇਂ ਤੋਂ ਆ ਰਹੇ ਹੋ?
ਲਗਭਗ ਗਿਆਰਾਂ ਸਾਲ ਤੋਂ ਆ ਰਹੇ ਅਸੀਂ।
ਗਿਆਰਾਂ ਸਾਲ ਤੋਂ। ਤੇ ਹੋਰ ਵੀ ਸੰਸਥਾ ਇੱਥੇ ਆਉਂਦੀਆਂ ਹੋਣਗੀਆਂ?
ਹਾਂਜੀ ਹਾਂਜੀ, ਆਉਂਦੇ ਆ ਜੀ।
ਤੇ ਤੁਸੀਂ ਗਿਆਰਾਂ ਸਾਲ ਤੋਂ ਜਿਹੜਾ ਪ੍ਰੋਪਰ ਹੀ ਇੱਥੇ ਪਹੁੰਚ ਰਹੇ ਹੋ ਲੈ ਕੇ?
ਹਾਂਜੀ ਹਾਂਜੀ ਹਾਂਜੀ।
ਤੇ ਜਿੰਨਾ ਸਮਾਂ ਤੁਹਾਨੂੰ ਇੱਥੇ ਹੋ ਗਿਆ ਆਉਂਦਿਆਂ, ਤੇ ਤੁਹਾਨੂੰ ਕੁਝ ਵੇਖਣ ਨੂੰ ਲੱਗਿਆ ਕਿ ਕੋਈ ਚੰਡੀਗੜ੍ਹ ਦੇ ਵਿੱਚੋਂ ਵੀ ਲੰਗਰ ਆਉਂਦੇ ਹੋਣਗੇ ਇੱਥੇ ਕਿ ਜਾਂ ਸਾਰੇ ਬਾਹਰੋਂ ਹੀ ਆਉਂਦੇ ਆ?
ਨਹੀਂ, ਚੰਡੀਗੜ੍ਹ ਦੇ ਵਿੱਚੋਂ ਵੀ ਆਉਂਦੇ ਆ।
ਚੰਡੀਗੜ੍ਹ ਦੇ ਵਿੱਚੋਂ ਵੀ ਆਉਂਦੇ ਆ।
ਆਉਂਦੇ ਆਉਂਦੇ।
ਤੇ ਇਹ ਲੰਗਰ ਦੀ ਜਿਹੜੀ ਸੇਵਾ ਕਰਕੇ ਤੁਸੀਂ ਸੌ ਕਿਲੋਮੀਟਰ, ਡੇਢ ਸੌ ਕਿਲੋਮੀਟਰ ਤੋਂ ਆਉਂਦੇ ਹੋ, ਤੇ ਇਹਦੇ ਨਾਲ ਤੁਹਾਡੇ ਮਨ ਨੂੰ ਕੀ ਫੀਲ ਹੁੰਦਾ?
ਹਾਂਜੀ। ਮਨ ਨੂੰ ਤਾਂ ਬਹੁਤ ਸੰਤੁਸ਼ਟੀ ਮਿਲਦੀ ਹੈ ਵ- ਵੀਰ ਜੀ। ਇਹ ਸਾਡਾ ਲੰਗਰ ਮਹਾਰਾਜ ਭੂਰੀ ਵਾਲਿਆਂ ਦਾ ਹੈ। ਇਹ ਸਾਡੀ ਸੰਸਥਾ, ਉਹਨਾਂ ਦੇ ਦੁਆਰਾ ਹੀ ਇਹ ਚਲਾਇਆ ਗਿਆ ਹੈ। ਇਹਦੇ ਨਾਲ ਨਾਲ ਸਾਡੇ ਫ੍ਰੀ ਬੱਸ ਸੇਵਾ ਵੀ ਚਲਾਈ ਵੀ ਹੈ ਮਹਾਰਾਜ ਜੀਆਂ ਨੇ, ਐਂਬੂਲੈਂਸ ਸੇਵਾ ਵੀ। ਅਸੀਂ ਇੱਥੇ ਡੇਲੀ ਆਉਂਦੇ ਹਾਂ ਰੋਜ਼ਾਨਾ। ਦੇਸੀ ਘੀ ਦਾ ਲੰਗਰ ਹੈ ਇਹ ਸਾਰਾ ਹੀ।
ਅੱਛਾ, ਦੇਸੀ ਘੇ ਦਾ ਲੰਗਰ ਹੈ, ਤੁਸੀਂ ਰੋਜ਼ ਹੀ ਇੱਥੇ ਲੈ ਕੇ ਆਉਂਦੇ ਹੋ।
ਹਾਂ, ਰੋਜ਼ ਹੀ ਆਉਂਦੇ। ਇਹ ਸਾਡੇ ਮਹਾਰਾਜ ਭੂਰੀ ਵਾਲਿਆਂ ਦਾ।
ਤੇ ਜੇ ਜਿਸ ਦਿਨ ਬਾਰਿਸ਼ ਹੁੰਦੀ ਆ ਜਾਂ ਮੌਸਮ ਖਰਾਬ ਹੁੰਦਾ?
ਅਸੀਂ ਆਣਾ ਆਣਾ ਜੀ, ਚਾਹੇ ਮੀਂਹ ਹੋਵੇ, ਹਨੇਰੀ ਹੋਵੇ, ਕੁਛ ਹੋਵੇ, ਇੱਥੇ ਆਂਦੇ ਆਂਦੇ ਆ ਜੀ।
ਅੱਛਾ, ਇੱਥੇ ਆਉਂਦੇ ਆ।
ਹਾਂ, ਤਿੰਨ ਵਜੇ ਸਾਡਾ ਟਾਈਮ ਹੈ, ਤਿੰਨ ਤੋਂ ਲੈ ਕੇ ਪੰਜ ਵੱਜਣ, ਛੇ ਵੱਜਣ, ਉਸ ਹਿਸਾਬ ਨਾਲ ਹੁੰਦਾ ਜੀ।
ਔਰ ਦੱਸ ਦਈਏ ਕਿ ਅਸੀਂ ਪੀਜੀਆਈ ਦੇ ਬਾਹਰ ਖੜੇ ਆ ਔਰ ਬਹੁਤ ਸਾਰੇ ਉਹ ਮਜਬੂਰ ਪਰਿਵਾਰ ਵੀ ਇੱਥੇ ਆਉਂਦੇ ਆ ਕਿ ਜਿਹਨਾਂ ਨੂੰ ਰੋਟੀ ਜੋ ਹੈ ਉਹ ਵੀ ਨਸੀਬ ਨਹੀਂ ਹੁੰਦੀ, ਕਿਉਂਕਿ ਪੈਸਾ ਬਹੁਤ ਲੱਗਦਾ ਤਾਂ ਰੋਟੀ ਵੀ ਮਹਿੰਗੀ ਹੈ। ਤਾਂ ਚੰਡੀਗੜ੍ਹ ਦੇ ਵਿੱਚ ਜਦੋਂ ਰੋਟੀ ਮਹਿੰਗੀ ਹੋ ਜਾਂਦੀ ਆ ਤਾਂ ਫਿਰ ਮਰੀਜ਼ਾਂ ਦੇ ਨਾਲ ਆਏ ਉਹਨਾਂ ਦੇ ਪਰਿਵਾਰ ਦੇ ਮੈਂਬਰ, ਉਹਨਾਂ ਵਾਸਤੇ ਲੰਗਰ ਦੀ ਸੇਵਾ ਇੱਥੇ ਚੱਲਦੀ ਆ। ਦੱਸ ਦਈਏ ਕਿ ਪੀਜੀਆਈ ਉਹ ਹਸਪੀਟਲ ਹੈ ਕਿ ਜਿਸ ਹਸਪੀਟਲ ਵਿੱਚ ਜਿੱਥੇ ਕੋਈ ਵੀ ਇਲਾਜ ਕਿਤੇ ਨਹੀਂ ਹੁੰਦਾ, ਉਹ ਪੀਜੀਆਈ ਵਿੱਚ ਹੁੰਦਾ। ਔਰ ਪੀਜੀਆਈ ਵਿੱਚ ਜਿਸ ਵੀ ਇਲਾਜ ਵਾਸਤੇ ਤੁਸੀਂ ਆਏ ਹੋ, ਪਹਿਲੇ ਉਸ ਦੀ ਰਿਸਰਚ ਕੀਤੀ ਜਾਂਦੀ ਆ ਕਿ ਇਸ ਨੂੰ ਬਿਮਾਰੀ ਕੀ ਹੈ ਔਰ ਬਿਮਾਰੀ ਲੱਗੀ ਕਿਵੇਂ ਆ, ਪਹਿਲੇ ਇਹ ਚੀਜ਼ ਵੇਖੀ ਜਾਂਦੀ ਆ। ਔਰ ਵੱਡੀ ਸੇਵਾ ਜਿਹੜੀ ਆ ਉਹ ਲੰਗਰ ਦੀ ਆ। ਤਾਂ ਲੰਗਰ ਤਾਂ ਅਸੀਂ ਬਹੁਤ ਵੇਖੇ ਆ, ਸੜਕਾਂ ਦੇ ਉੱਤੇ ਇੱਕ ਇੱਕ ਕਿਲੋਮੀਟਰ ਤੇ ਵੀ ਲੰਗਰ ਹੁੰਦਾ, ਲੇਕਿਨ ਜੋ ਇੱਥੇ ਆ, ਇੱਥੇ ਦੂਰ ਦਰੇਡੇ ਤੋਂ ਲੋਕ ਪਹੁੰਚੇ ਤੇ ਕੋਈ ਰਾਜਸਥਾਨ ਤੋਂ, ਕੋਈ ਗੁਜਰਾਤ ਤੋਂ, ਕੋਈ ਹਰਿਆਣੇ ਤੋਂ, ਤਾਂ ਪੰਜਾਬ ਤੋਂ ਵੀ ਬਹੁਤ ਸਾਰੇ ਲੋਕ ਇੱਥੇ ਪਹੁੰਚਦੇ ਆ। ਔਰ ਅਸੀਂ ਚੰਡੀਗੜ੍ਹ ਦੇ ਉਸ ਪੀਜੀਆਈ ਹਸਪੀਟਲ ਦੇ ਬਾਹਰ ਖੜੇ ਆ ਜਿੱਥੇ ਲੰਗਰ ਦੀ ਸੇਵਾ ਬਹੁਤ ਸਾਰੇ ਭਰਾਵਾਂ ਵੱਲੋਂ, ਬਹੁਤ ਸਾਰੀਆਂ ਸੰਸਥਾ ਵੱਲੋਂ ਨਿਭਾਈ ਜਾਂਦੀ ਆ। ਔਰ ਦੱਸਦੇ ਆ ਕਿ ਲਗਭਗ ਦਸ ਬਾਰਾਂ ਸੰਸਥਾ ਇੱਥੇ ਲੰਗਰ ਲੈ ਕੇ ਆਉਂਦੀਆਂ ਔਰ ਲੋਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਦੋਂ ਤੁਸੀਂ ਲੰਗਰ ਖਾਂਦੇ ਹੋ ਤਾਂ ਫਿਰ ਜਿਹੜੇ ਡਿਸਪੋਜ਼ਲ ਹੈ ਉਸ ਨੂੰ ਜ਼ਰੂਰ ਡਸਟਬਿਨ 'ਚ ਸੱਟਿਆ ਕਰੋ। ਬਿਲਕੁਲ ਕੱਚੀ ਜਗ੍ਹਾ, ਰੁੱਖਾਂ ਦੇ ਨੇੜੇ ਜਾਂ ਇੱਧਰ ਉੱਧਰ ਨਾ ਸੱਟਿਆ ਕਰੋ। ਔਰ ਇਹ ਲੰਗਰ ਦੀ ਕਦਰ ਜਿਹੜੀ ਆ ਉਹ ਬਿਲਕੁਲ ਪੰਜਾਬ ਦੇ ਲੋਕਾਂ ਨੂੰ ਤਾਂ ਪਤਾ, ਜਦੋਂ ਕੋਈ ਰਾਜਸਥਾਨ, ਯੂਪੀ, ਬਿਹਾਰ ਤੋਂ ਆਉਂਦਾ ਤਾਂ ਉਹਨਾਂ ਨੂੰ ਬਹੁਤ ਘੱਟ ਪਤਾ ਹੁੰਦਾ ਕਿ ਲੰਗਰ ਕੀ ਆ ਔਰ ਇਸ ਦੀ ਸਾਂਭ ਸੰਭਾਲ ਕਿਵੇਂ ਕਰਨੀ ਆ ਔਰ ਇਸ ਦੇ ਬਰਤਨ ਕਿਵੇਂ ਰੱਖਣੇ ਆ, ਕਿੱਥੇ ਰੱਖਣੇ ਆ। ਇਸ ਬਾਰੇ ਜਾਣਕਾਰੀ ਜਿਹਨਾਂ ਨੂੰ ਅਧੂਰੀ ਆ, ਉਹ ਜਿੱਥੇ ਆਏ ਉੱਥੇ ਸੁੱਟ ਦਿੰਦਾ। ਔਰ ਤਸਵੀਰਾਂ ਤੁਹਾਨੂੰ ਜਿਹੜੀਆਂ ਅਸੀਂ ਚੰਡੀਗੜ੍ਹ P G i ਦੇ ਬਿਲਕੁਲ ਸਾਹਮਣੇ ਤੋਂ ਵਿਖਾ ਰਹੇ ਆ। ਔਰ ਤੁਸੀਂ ਕਿਵੇਂ ਵੇਖਦੇ ਹੋ ਕਿ ਇਹ ਲੰਗਰ ਦੀ ਸੇਵਾ ਜਿਹੜੀ ਆ ਇਹ ਇਸ ਵੇਲੇ ਬਹੁਤ ਵੱਡੀ ਸੇਵਾ? ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾ ਨਗਰ, ਜ਼ਿਲ੍ਹਾ ਗੁਰਦਾਸਪੁਰ।